Jagbani ਤੁਸੀਂ ਦੇਖ ਰਹੇ ਹੋ, ਮੈਂ ਜਤਿੰਦਰ ਸਿੰਘ ਖਹਿਰਾ। ਸਵੇਰ ਦੀ ਇੱਕ ਕੰਟਰੋਵਰਸੀ ਬਹੁਤ ਚੱਲ ਰਹੀ ਹੈ। ਸਤਵਿੰਦਰ ਬੁੱਗਾ ਨਾਮੀ ਕਲਾਕਾਰ ਤੇ ਉਹਦਾ ਭਰਾ ਲਾਈਵ ਹੋ ਕੇ ਕਹਿੰਦਾ ਹੈ ਕਿ ਮੇਰੀ ਘਰਵਾਲੀ ਦਾ ਕਾਤਲ ਨਿਕਲਿਆ, ਮੇਰੀ ਘਰਵਾਲੀ ਨੂੰ ਜੋ ਹੋਇਆ ਉਹ ਸਤਵਿੰਦਰ ਬੁੱਗੇ ਦੇ ਕਾਰਨ ਹੋਇਆ। ਫਿਲਹਾਲ ਮੇਰੇ ਨਾਲ ਸਤਵਿੰਦਰ ਬੁੱਗਾ ਜੀ ਹੈਗੇ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਉਹਨਾਂ ਦਾ ਇਸ ਉੱਤੇ ਟੇਕ ਕੀ ਆ। ਅ, ਭਾਈ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਅੱਛਾ, ਅਸੀਂ ਸਵੇਰ ਤੋਂ ਸਾਰੀ ਕੰਟਰੋਵਰਸੀ ਦੇਖ ਰਹੇ ਹਾਂ ਕਿਉਂਕਿ ਤੁਹਾਡਾ ਪਹਿਲਾਂ ਤੋਂ ਇੱਕ ਕਲੈਸ਼ ਚੱਲਣ ਡਿਆ ਜ਼ਮੀਨ ਨੂੰ ਲੈ ਕੇ, ਤੁਸੀਂ ਵੀ ਲਾਈਵ ਹੋਏ ਸੀਗੇ, ਉਹ ਵੀ ਲਾਈਵ ਹੋਇਆ, ਪਰ ਹੁਣ ਅਚਾਨਕ ਅ, ਜਿਹੜਾ ਇੱਕ ਨਵਾਂ ਮੋੜ ਆ ਗਿਆ, ਉਹਨਾਂ ਦੀ ਅ, ਜਿਹੜੀ ਮਿਸਿਸ ਜਿਹੜੇ ਨੇ ਉਹ ਫੌਤ ਹੋ ਜਾਂਦੇ ਨੇ, ਪਰ ਇਲਜ਼ਾਮ ਤੁਹਾਡੇ ਤੇ ਆ।
ਇਹ ਜਿਹੜਾ ਇਲਜ਼ਾਮ ਹੈ ਸਰਾਸਰ ਝੂਠ ਹੈ, ਬੇਬੁਨਿਆਦ ਹੈ। ਜਦੋਂ ਇੱਥੇ ਸਾਡਾ ਆਪਸੀ ਕੋਈ ਬੋਲ ਬੁਲਾਈ ਹੋਈ ਤੇ ਉਹ ਤੋਂ ਬਾਅਦ ਮੈਂ ਫੋਨ ਕੀਤਾ ਐਸ ਐਚ ਓ ਸਾਹਿਬ ਨੂੰ, ਥਾਣੇ ਡਿਪਟੀ ਸਾਹਿਬ ਨੂੰ ਫੋਨ ਕੀਤਾ। ਐਸ ਐਚ ਓ ਸਾਹਿਬ ਆਪਣੀ ਪੂਰੀ ਟੀਮ ਦੇ ਨਾਲ, ਦਸ ਬੰਦੇ ਨਾਲ ਉਹਨਾਂ ਦੇ ਮੁਲਾਜ਼ਮ ਹੋਣੇ ਆ, ਤੇ ਉਹ ਆ ਕੇ ਜਦੋਂ ਉਹਨਾਂ ਨੇ ਮੈਨੂੰ ਪੁੱਛਿਆ ਵੀ ਕੀ ਕਹਾਣੀ ਹੈ ਤੁਹਾਡੀ, ਤੇ ਜਦੋਂ ਮੈਂ ਉਹ ਮੌਕਾ ਦਿਖਾਉਣ ਲੱਗਿਆ ਜਿੱਥੇ ਜਿਸ ਜਗ੍ਹਾ ਦਾ ਰੌਲਾ ਏ, ਉੱਥੇ ਇੱਕ ਇਹ ਹੈ, ਮੈਂ ਦੱਸਣਾ ਚਾਹੁੰਦਾ ਕਿ ਉੱਥੇ ਜਿਹੜੀ ਅਸੀਂ ਜ਼ਮੀਨ ਖਰੀਦੀ ਸੀ ਉੱਥੇ ਇੱਕ ਟਰਾਂਸਫਾਰਮਰ ਸਾਨੂੰ ਉਸ ਜ਼ਮੀਨ ਦੇ ਵਿੱਚੋਂ ਹੀ ਕਨੈਕਸ਼ਨ ਮਿਲਿਆ ਸੀਗਾ ਸਰਬਣ ਸਿੰਘ ਦੇ ਨਾਂ ਦਾ।
ਹੂੰ ਜੀ।
ਉਸ ਸਰਬਣ ਸਿੰਘ ਦੇ ਨਾਂ ਵਾਲੇ ਕਨੈਕਸ਼ਨ ਦੇ ਵਿੱਚ ਸਾਰਿਆਂ ਦਾ ਹਿੱਸਾ ਸੀਗਾ, ਉਹਦੇ ਨਾਲ ਹੀ ਇੱਕ ਟਰਾਂਸਫਾਰਮਰ ਮਨਮੋਹਨ ਸਿੰਘ ਨੇ ਲਵਾ ਲਿਆ। ਇਹ ਜਿਹੜੀ ਜਗ੍ਹਾ ਦੇ ਉੱਤੇ ਦੋਨੇ ਟਰਾਂਸਫਾਰਮਰ ਸੀਗੇ ਉੱਥੇ ਇਹਨਾਂ ਨੇ ਇੱਕ ਆਪਣੀ ਕਿਆਰੀ ਬਣਾ ਲਈ ਸਬਜ਼ੀਆਂ ਬੀਜਣ ਦੀ। ਸਬਜ਼ੀਆਂ ਹਰ ਟਾਈਮ ਤਿੰਨ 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 ਵਾਰੀ ਦਿਨ ਦੇ ਵਿੱਚ ਖਾਂਦੇ ਹਾਂ, ਬੀਜੋ ਸਬਜ਼ੀਆਂ ਭਾਈ, ਸਭ ਲੋਕ ਬੀਜਦੇ ਨੇ, ਤੁਸੀਂ ਵੀ ਬੀਜੋ।
ਜੀ।
ਤੇ ਉੱਥੇ ਮੇਰਾ ਟਰਾਂਸਫਾਰਮਰ ਦੇ ਵਿੱਚ ਹਿੱਸਾ ਹੋਣ ਦੇ ਬਾਵਜੂਦ ਵੀ ਮੈਂ ਉੱਥੇ ਕੋਈ ਦਖਲਅੰਦਾਜ਼ੀ ਨਹੀਂ ਕਰਦਾ, ਉਹਨਾਂ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਦਾ। ਇੱਕ ਤੀਜਾ ਮੋਟਰ ਦਾ ਕਨੈਕਸ਼ਨ ਜਿਹੜਾ ਮੈਂ ਆਪਣਾ ਅੱਡ ਆਪਣੇ ਨਾਮ ਤੇ ਲਵਾ ਲਿਆ, ਜਿੱਥੇ ਮੇਰਾ ਬੋਰ ਹੈ ਉੱਥੇ ਮੇਰਾ ਚਬੱਚਾ ਹੈ, ਉੱਥੇ ਮੇਰਾ ਟਰਾਂਸਫਾਰਮਰ ਹੈ।
ਹੂੰ
ਤੇ ਇਹ ਉੱਥੇ ਜਾ ਕੇ ਦੋਨੇ ਭਰਾ ਮਨਮੋਹਨ ਸਿੰਘ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਸ਼ਹਿਰੀ ਜ਼ਿਲ੍ਹਾ ਪ੍ਰਧਾਨ ਹੈ, ਉਹ ਸ਼ਰੇਆਮ ਧੱਕਾ ਕਰ ਰਿਹਾ ਮੇਰੇ ਨਾਲ।
ਹੂੰ
ਇਹ ਰਲ ਕੇ ਦੋਨੇ ਜਣੇ ਹਮ ਮਸ਼ਵਰ ਹੋ ਕੇ ਮੇਰੇ ਤੇ ਅਟੈਕ ਕਰਦੇ ਰਹਿੰਦੇ ਨੇ। ਮੈਂ ਉਹ ਜਗ੍ਹਾ ਜਿਹੜੀ ਹੈਗੀ ਜਦੋਂ ਐਸ ਐਚ ਓ ਸਾਹਿਬ ਨੂੰ ਮੈਂ ਦਿਖਾ ਰਿਹਾ ਸੀਗਾ, ਸਾਰਾ ਬੰ ਸਾਰੇ ਬੰਦੇ ਉੱਥੇ ਖੜ੍ਹੇ ਨੇ, ਐਸ ਐਚ ਓ ਸਾਹਿਬ ਖੜ੍ਹਾ ਖੜ੍ਹੇ ਨੇ ਤੇ ਨਾਲ ਉਹਨਾਂ ਦੇ ਆਏ ਹੋਏ ਜਿਹੜੇ ਟੀਮ ਮੈਂਬਰ ਉਹ ਖੜ੍ਹੇ ਨੇ, ਹੋਰ ਬੰਦੇ ਵੀ ਉੱਥੇ ਖੜ੍ਹੇ ਨੇ।
ਜੀ।
ਤੇ ਇਹ ਅਮਰਜੀਤ ਕੌਰ ਜਿਹੜੀ ਦਵਿੰਦਰ ਸਿੰਘ ਦੀ ਵਾਈਫ ਹੈ, ਇਹ ਪਿੱਛੇ ਖੜ੍ਹੀ ਸੀ ਤੇ ਪਿੱਛੇ ਖੜ੍ਹੀ ਅਚਾਨਕ ਡਿੱਗ ਗਈ।
ਅੱਛਾ, ਇੱਕ ਇੱਕ ਚੀਜ਼ ਅ, ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿੱਥੇ ਉਹਦੇ ਅ, ਲ-
ਜਦੋਂ ਉਹ ਡਿੱਗ ਗਈ ਜਦੋਂ ਉਹ ਡਿੱਗ ਗਈ ਤਾਂ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਦੀਆਂ ਤਲੀਆਂ ਝੱਸੀਆਂ, ਪੈਰਾਂ ਦੀਆਂ ਪਾਤਲੀਆਂ ਝੱਸੀਆਂ ਤੇ ਕਿਸੇ ਨੇ ਪਾਣੀ ਪਾਇਆ ਤੇ ਉਹਨੂੰ ਚੱਕ ਕੇ ਹੌਸਪੀਟਲ ਲੈ ਗਏ।
ਹੂੰ
ਹੌਸਪੀਟਲ ਲੈ ਗਏ ਤਾਂ ਹੌਸਪੀਟਲ ਵਾਲਿਆਂ ਨੇ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਰੈਫਰ ਕਰਤਾ। ਫਤਿਹਗੜ੍ਹ ਸਾਹਿਬ ਵਾਲਿਆਂ ਨੇ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰਤਾ।
ਸਾਡੇ ਨਾਲ ਕੋਈ ਬੋਲ ਬੁਲਾਈ ਨਹੀਂ। ਚੰਡੀਗੜ੍ਹ ਜਾਂਦਿਆਂ ਉਹ ਰਸਤੇ ਦੇ ਵਿੱਚ ਪੂਰੇ ਹੋ ਗਏ। ਸਾਡੇ ਨਾਲ ਇਸ ਗੱਲ ਦਾ ਕੋਈ ਵਾਹ ਵਾਸਤਾ ਨਹੀਂ ਹੈ ਇਸ ਗੱਲ ਦਾ।
ਜੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵੀਡੀਓ ਦੇ ਵਿੱਚ ਤੁਹਾਡਾ ਭਰਾ ਲਾਈਵ ਹੋਇਆ ਤੇ ਤੁਸੀਂ ਪਿੱਛੋਂ ਤੁਹਾਡਾ ਡਾਂਗ ਲੈ ਕੇ ਆਉਣ ਦਾ ਇੱਕ ਉਹ ਸੀਕੁਐਂਸ ਜਿਹਾ ਦਿਖ ਰਿਹਾ, ਉਹਦੇ ਤੇ ਵੀ ਤੁਸੀਂ ਆਪਣਾ ਕਲੀਅਰੈਂਸ ਦੇ ਦਿਓ, ਕਿਉਂਕਿ ਅੱਜ ਕੱਲ੍ਹ ਅੱਜ ਸਵੇਰ ਦਾ ਹੀ ਸਾਰਾ ਕੁਝ ਚੱਲ ਰਿਹਾ।
ਜਿੱਥੇ ਜਿੱਥੇ ਕਿਤੇ ਮੈਨੂੰ ਇਹ ਦੱਸੋ ਵੀ ਜਿੱਥੇ ਮੈਂ ਕੰਮ ਕਰਦਾ ਏ ਖੇਤ ਦੇ ਵਿੱਚ, ਉੱਥੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ 'ਤੇ ਪੋਸਟ ਕਰ ਦੇਣੀ ਹੈ। ਮੈਂ ਟਰੈਕਟਰ ਚਲਾ ਰਿਹਾ ਏ, ਉੱਥੇ ਪੋਸਟ ਕਰ ਦੇਣੀ ਹੈ। ਮੈਂ ਕੋਈ ਟਰਾਲੀ ਪਾ ਰਿਹਾ ਹੈ, ਉਹ ਵੀਡੀਓ ਬਣਾ ਕੇ ਪੋਸਟ ਕਰ ਦੇਣੀ ਹੈ। ਮੈਂ ਕੋਈ ਗੱਡੀ ਚਲਾ ਰਿਹਾ, ਉੱਥੇ ਵੀਡੀਓ ਪੋਸਟ ਕਰ ਦੇਣੀ ਹੈ। ਖੇਤ ਵਿੱਚ ਕੰਮ ਕਰਵਾ ਰਿਹਾ ਹਾਂ, ਉੱਥੇ ਉਹ ਵੀਡੀਓ ਬਣਾ ਕੇ ਪੋਸਟ ਕਰ ਦੇਣੀ ਹੈ। ਅਤੇ ਉਹ ਤੋਂ ਬਾਅਦ ਮੇਰਾ ਬੇਟਾ ਇੱਥੇ ਆਇਆ, ਉਹਦੀ ਵੀਡੀਓ ਬਣਾ ਕੇ ਜਿਹੜੀ ਹੈਗੀ ਉਹ ਉਹ ਮੈਂ ਉਹਨੂੰ ਕਿਹਾ ਵੀ ਅਸੀਂ ਕਣਕ ਬੀਜਦੇ ਸੀਗੇ, ਮੈਂ ਉਹਨੂੰ ਕਿਹਾ, ਆਪਣੇ ਬੇਟੇ ਨੂੰ ਕਿਹਾ ਮੈਂ ਵੀ ਤੂੰ ਕਣਕ ਦਾ ਬੀਜ ਘਰੋਂ ਲੈ ਆ। ਉਹ ਬੀਜ ਰੱਖਣ ਲੱਗਿਆ ਕਾਰ ਦੇ ਵਿੱਚ, ਉਹਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ 'ਤੇ ਪੋਸਟ ਕਰਤੀ।
ਹੂੰ
ਅਤੇ ਉਹ ਹੁਣ ਇਹ ਬੰਦਾ ਜੇ ਦਸ ਵਾਰੀ ਪ੍ਰਵੋਕ ਕਰੂਗਾ ਤਾਂ ਗਿਆਰ੍ਹਵੀਂ ਵਾਰੀ ਤਾਂ ਬੰਦਾ ਪ੍ਰਵੋਕ ਹੋ ਹੀ ਜਾਂਦਾ। ਫੇਰ ਫੇਸਬੁੱਕ 'ਤੇ ਲਾਈਵ ਹੋ ਕੇ, ਫੇਸਬੁੱਕ ਨੇ ਸਾਡੇ ਜਿਹੜੇ ਘੱਟੋ ਘੱਟ ਵੀ ਪੰਦਰਾਂ ਅਠਾਰਾਂ ਕੇਸ ਚੱਲਦੇ ਨੇ, ਤਹਿਸੀਲਦਾਰ ਦੇ ਅੱਡ ਕੇਸ ਚੱਲਦੇ ਨੇ, ਤਕਸੀਮ ਦੇ, ਐਸ ਡੀ ਐਮ ਦੇ ਅੱਡ ਤਕਸੀਮ ਜਿਹੜੇ ਕੇਸ ਚੱਲਦੇ ਨੇ। ਅਤੇ ਜੇ ਤੁਸੀਂ ਲੜਾਈ ਕੋਈ ਲੜਨੀ ਹੈ ਤਾਂ ਕਾਗਜ਼ਾਂ ਦੀ ਲੜਾਈ ਲੜੋ ਨਾ। ਤੁਸੀਂ ਆਹ ਫੇਸਬੁੱਕ ਦੇ ਉੱਤੇ ਮੈਨੂੰ ਐਕਸਪੋਜ਼ ਕਰਕੇ, ਬਰਬਾਦ ਕਰਕੇ ਤੁਹਾਨੂੰ ਖੁਸ਼ੀ ਮਿਲਦੀ ਹੈ। ਦਸ ਵਾਰੀ ਮੈਂ ਨਹੀਂ ਬੋਲਦਾ, ਜੇ ਗਿਆਰ੍ਹਵੀਂ ਵਾਰੀ ਮੈਂ ਬੰਦਾ ਉਕਸਾਉਂਦਾ ਹੈ ਤਾਂ ਉਹਦਾ ਜਵਾਬ ਤਾਂ ਬੰਦਾ ਫਿਰ ਦਊਗਾ ਹੀ ਨਹੀਂ। ਲੋਕ ਨਹੀਂ ਤਾਂ ਲੋਕ ਕਹਿਣਗੇ ਵੀ ਹਾਂ ਇਹ ਜਵਾਬ ਦਿੰਦਾ ਨਹੀਂ ਹੈ। ਉਹ ਮੈਨੂੰ ਬਰਬਾਦ ਕਰਨ 'ਤੇ ਤੁਲਿਆ, ਮੈਨੂੰ ਜਿਹੜੇ ਹੈਗੇ ਦੂਸ਼ਣ ਔਰ ਤੋਹਮਤਾਂ ਲਾਉਂਦੇ ਨੇ। ਇਹ ਜਿਹੜੀ ਹੈ ਇਹ ਖੇਡ ਜਿਹੜੀ ਖੇਡ ਰਹੇ ਨੇ, ਸਿਰਫ ਮੈਨੂੰ ਬਰਬਾਦ ਕਰਨ ਲਈ ਖੇਡ ਰਹੇ ਨੇ।
ਇਹ ਸੀ ਸਤਵਿੰਦਰ ਬੁੱਗਾ, ਜਿਹੜਾ ਜਿਨ੍ਹਾਂ ਦੇ ਭਰਾ ਕਹਿੰਦੇ ਨੇ ਕਿ ਮੇਰੀ ਘਰਵਾਲੀ ਦਾ ਕਾਤਲ ਸਤਵਿੰਦਰ ਹੈ। ਹੁਣ ਮਾਮਲਾ ਅੰਡਰ ਇਨਵੈਸਟੀਗੇਸ਼ਨ ਹੈ, ਕੀ ਹੋਏਗਾ ਇਹ ਤਾਂ ਸ਼ਾਇਦ ਜਦੋਂ ਕਲੀਅਰੈਂਸ ਮਿਲੇਗੀ ਜਾਂ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ, ਪਰ ਇਲਜ਼ਾਮ ਤਰਾਜ਼ੀ ਦੋਹਾਂ ਬੰਨਿਓ ਆ।